ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ 86 ਨੰਬਰ ਟੈਸਟ ਦਾ 37 ਨੰਬਰ ਸਵਾਲ ਕਰਨ ਲੱਗੇ ਆਂ। ਤਾਂ ਬੇਟਾ ਧਿਆਨ ਨਾਲ ਦੇਖੋ, ਆਪਾਂ ਸਟੈਪ ਇੱਥੇ ਹੀ ਘਟਾ ਲਾਂਗੇ। ਪਹਿਲਾਂ ਆਪਾਂ ਛੋਟੀ ਬ੍ਰੈਕਟ ਨੂੰ ਹੱਲ ਕਰ ਲਵਾਂਗੇ। ਛੋਟੀ ਬ੍ਰੈਕਟ ਦੇ ਵਿੱਚ ਬੇਟਾ ਸਭ ਤੋਂ ਪਹਿਲਾਂ ਆਹ ਡੰਡਾ ਬ੍ਰੈਕਟ ਆਉਂਦੀ ਹੈ, ਪਹਿਲਾਂ ਡੰਡਾ ਬ੍ਰੈਕਟ ਨੂੰ ਹੱਲ ਕਰਾਂਗੇ, ਫਿਰ ਛੋਟੀ ਨੂੰ, ਹੈ ਨਾ? ਤਾਂ ਡੰਡਾ ਬ੍ਰੈਕਟ ਦਾ ਹੱਲ ਕੀ ਹੈ? ਉਹ 8 5 3 ਆ ਗਿਆ, ਹੈ ਨਾ? 8 5 3, ਤੇ ਫਿਰ ਆਪਾਂ ਛੋਟੀ ਬ੍ਰੈਕਟ ਹਟਾਵਾਂਗੇ, 7 3 4। ਗੱਲ ਸਮਝ ਲੱਗ ਗਈ ਬੇਟਾ? ਆ ਛੋਟੀ ਬ੍ਰੈਕਟ ਜਦੋਂ ਖਤਮ ਕਰਾਂਗੇ ਤਾਂ 8 5 3 ਰਹਿ ਜਾਊਗਾ, 7 3 4 ਰਹਿ ਜਾਊਗਾ, ਤਾਂ ਛੋਟੀ ਬ੍ਰੈਕਟ ਖਤਮ ਹੋ ਜਾਊਗੀ। ਠੀਕ ਹੈ ਬੇਟਾ? ਤਾਂ ਇਹ ਆ ਗਿਆ 18 ਮਾਈਨਸ ਵੱਡੀ ਬ੍ਰੈਕਟ ਸ਼ੁਰੂ 5 ਮਾਈਨਸ ਕੁੰਡਲਦਾਰ ਬ੍ਰੈਕਟ ਸ਼ੁਰੂ 6 ਜਮਾ 2। ਤਾਂ ਬੇਟਾ ਇੱਥੇ ਕੀ ਹੈ? 8 ਮਾਈਨਸ 5 3 ਤੇ 7 ਚੋਂ 3 ਗਏ 4, 2 ਗੁਣਾ 4, ਜੇ ਵਿਚਾਲੇ ਕੋਈ ਨਿਸ਼ਾਨੀ ਨਾ ਹੋਵੇ ਤਾਂ 4। ਇਹ ਆਪਾਂ ਇੱਕ ਸਟੈਪ ਘਟਾ ਲਿਆ ਇੱਥੇ। ਠੀਕ ਹੈ ਬੇਟਾ, ਗੱਲ ਸਮਝ ਲੱਗ ਗਈ? ਇੱਥੇ 4 ਕਿਉਂ ਆਇਆ? 8 ਮਾਈਨਸ 5 3, ਆ ਡੰਡਾ ਬ੍ਰੈਕਟ ਹਟਾ ਕੇ 3 ਆ ਗਿਆ, 7 ਮਾਈਨਸ 3 4, ਗੋਲ ਬ੍ਰੈਕਟ ਖਤਮ ਹੋ ਗਈ। ਠੀਕ ਹੈ, ਹੁਣ ਅਗਲੇ ਭਾਗ ਦੇ ਵਿੱਚ ਆਪਾਂ ਆਹ ਕੁੰਡਲਦਾਰ ਬ੍ਰੈਕਟ ਖਤਮ ਕਰ ਦਾਂਗੇ। 4 ਦੂਣੀ 8, ਇਹਨਾਂ ਦੋਵਾਂ ਦਾ ਗੁਣਾ 8, 8 ਤੇ 6 14। ਠੀਕ ਹੈ, ਤਾਂ ਇਹ ਬਣ ਗਿਆ 18 ਮਾਈਨਸ 5, ਆ ਮਾਈਨਸ ਹੈ ਤੇ ਅੰਦਰ ਕੀ ਬਣ ਗਏ? 4 ਦੂਣੀ 8, 8 ਤੇ 6 14, 5 ਮਾਈਨਸ 14। ਤਾਂ ਆ ਵੱਡੀ ਬ੍ਰੈਕਟ ਖਤਮ, ਵੱਡੀ ਬ੍ਰੈਕਟ ਚ ਆ ਗਏ। 5 ਮਾਈਨਸ 14, ਤਾਂ ਮਾਈਨਸ ਦੇ 9 ਆ ਗਏ, ਮਾਈਨਸ ਦੇ 14 ਜਮਾ ਦੇ 5 ਆ, ਤਾਂ 18 ਮਾਈਨਸ ਬ੍ਰੈਕਟ ਦੇ ਵਿੱਚ ਕੀ ਆ ਗਿਆ? ਮਾਈਨਸ ਦੇ 9 ਰਹਿ ਗਏ। ਗੱਲ ਸਮਝ ਲੱਗ ਗਈ ਬੇਟਾ? ਮਾਈਨਸ ਦੇ 9, 14 ਮਾਈਨਸ ਦੇ ਆ, 5 ਜਮਾ ਦੇ ਆ, ਤਾਂ ਮਾਈਨਸ ਦੇ 9, ਜਿਹਦੀ ਨਿਸ਼ਾਨੀ ਵੱਡੀ ਹੁੰਦੀ ਉਹਦੇ ਵਿੱਚ ਹੀ ਉੱਤਰ ਹੁੰਦਾ। ਹੁਣ ਆਹ ਮਾਈਨਸ ਤੇ ਮਾਈਨਸ ਜਦੋਂ ਆਪਸ ਦੇ ਵਿੱਚ ਟਕਰਾਣਗੇ ਤਾਂ 8, ਇਹ ਬਣ ਗਿਆ 18 ਜਮਾ 9। ਮਾਈਨਸ ਗੁਣਾ ਮਾਈਨਸ ਕਾਹਦੇ 'ਚ ਬਣ ਜਾਂਦਾ ਆ? ਜਮਾ ਦੇ ਵਿੱਚ ਬਣ ਜਾਂਦਾ ਆ। ਠੀਕ ਹੈ, 18 ਮਾਈਨਸ ਮਾਈਨਸ ਇਹ ਜਮਾ ਦੇ ਬਣ ਗਏ, 18 ਤੇ 9 27 ਉੱਤਰ ਆ ਗਿਆ। ਤਾਂ ਆਪਾਂ ਬੇਟਾ ਦੇਖਦੇ ਹਾਂ ਕਿੱਥੇ 27 ਉੱਤਰ ਹੈ। A1 ਹੀ 27 ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਇਸੇ ਟੈਸਟ ਦਾ ਸਵਾਲ ਨੰਬਰ 38। ਸਵਾਲ ਨੰਬਰ 38 ਵੀ ਬੇਟਾ ਆਪਾਂ ਇਸੇ ਤਰ੍ਹਾਂ ਹੀ ਕਰਾਂਗੇ। ਅਸੀਂ ਕੀ ਕਰਦੇ ਹਾਂ? ਛੋਟੇ ਸਟੈਪ ਘਟਾ ਲੈਂਦੇ ਹਾਂ ਬੇਟਾ ਇਹਦੇ, ਠੀਕ ਹੈ, ਤਾਂ ਕਿ ਜਲਦੀ ਹੱਲ ਹੋ ਜਾਵੇ। ਫਿਰ ਦੇਖੋ 60 ਤਕਸੀਮ 5, ਠੀਕ ਹੈ, ਗੁਣਾ, ਤਾਂ ਪਹਿਲਾਂ ਆਪਾਂ ਬ੍ਰੈਕਟ ਹਟਾਉਣੀ ਹੁੰਦੀ ਹੈ, ਤਾਂ ਅਸੀਂ ਲਿਖਾਂਗੇ 60 ਤਕਸੀਮ 5 ਗੁਣਾ। ਤਾਂ ਬੇਟਾ ਆ 8 ਤਕਸੀਮ, ਪਹਿਲਾਂ 8 ਨੂੰ ਭਾਗ ਕਰਾਂਗੇ ਨਾ, 2 ਚੌਕੇ 8, 4 ਰਹਿ ਜਾਊਗਾ। 8 ਨੂੰ 2 ਨਾਲ ਭਾਗ ਕਰਾਂਗੇ, ਪਹਿਲਾਂ ਭਾਗ ਆਂਦੀ ਹੈ ਨਾ, ਛੋਟੀ ਬ੍ਰੈਕਟ ਦੇ ਵਿੱਚ ਵੀ ਬੋਡਮਾਸ ਰੂਲ ਹੀ ਲੱਗਣਾ। 4 16 ਮਾਈਨਸ 4 12, ਤਾਂ 5 ਗੁਣਾ 12 ਤਕਸੀਮ 3। ਗੱਲ ਸਮਝ ਲੱਗ ਗਈ ਬੇਟਾ? ਹੁਣ ਬੇਟਾ ਇਦੂੰ ਅਗਲੇ ਸਟੈਪ ਦੇ ਵਿੱਚ ਅਸੀਂ ਕੀ ਕਰਨਾ ਆ? ਬੋਡਮਾਸ ਰੂਲ ਦੇ ਅਕੋਰਡਿੰਗਲੀ ਪਹਿਲਾਂ ਭਾਗ ਕਰਾਂਗੇ, ਠੀਕ ਹੈ ਬੇਟਾ? ਤਾਂ ਪਹਿਲਾਂ ਭਾਗ ਕਰਾਂਗੇ ਤਾਂ 5 ਤੇ ਜਦੋਂ 60 ਨੂੰ 5 ਨਾਲ ਭਾਗ ਕਰਾਂਗੇ 12 ਗੁਣਾ, ਇਦੂੰ ਬਾਅਦ ਚ ਆ ਫੇਰ ਭਾਗ ਪਹਿਲਾਂ ਹੈਗੀ ਹੈ, ਹਨਾ, ਤੇ 3 ਚੌਕੇ 12, ਠੀਕ ਹੈ? ਤਾਂ 12 ਗੁਣਾ 4 ਬਰਾਬਰ 48 ਉੱਤਰ ਆ ਜਾਊਗਾ। ਤਾਂ ਬੇਟਾ A1 ਹੈ ਜਿਹੜਾ 48 ਉੱਤਰ ਦਿੰਦਾ ਪਿਆ, A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ, ਠੀਕ ਹੈ ਬੇਟਾ? ਅੱਗੇ ਆ ਗਿਆ ਸਵਾਲ ਨੰਬਰ 39। ਸਵਾਲ ਨੰਬਰ 39 ਵੀ ਬੇਟਾ ਇਦਾਂ ਹੀ ਆਪਾਂ ਸਟੈਪ ਹੀ ਘਟਾ ਲੈਣੇ, ਬਸ ਸਟੈਪ ਘਟਾ ਲਾਂਗੇ, ਨਾਲੇ ਸਵਾਲ ਜਲਦੀ ਨਿਕਲ ਜਾਂਦਾ, ਲੰਬੇ ਸਟੈਪਾਂ 'ਚ ਜਾਣ ਦੀ ਲੋੜ ਨਹੀਂ, ਠੀਕ ਹੈ ਬੇਟਾ? ਤਾਂ ਆ 15 ਚੌਕੀ 60 ਬ੍ਰੈਕਟ ਹੱਲ ਕਰ ਦਾਂਗੇ ਆਪਾਂ, 120 ਮਾਈਨਸ 60 ਤਕਸੀਮ 15 ਚੌਕੀ 60 ਆ ਗਿਆ ਨਾ ਬੇਟਾ, ਜਮਾ 4 ਮਾਈਨਸ 2, ਇਹ ਪਤਾ ਕਰਨਾ ਆਪਾਂ। ਤਾਂ ਬੇਟਾ ਇਦੂੰ ਬਾਅਦ ਚ ਪਹਿਲਾਂ ਭਾਗ ਕਰਾਂਗੇ, 60 ਤਕਸੀਮ 60 1 ਆ ਗਿਆ, ਇਹ ਆ ਗਿਆ 120 ਮਾਈਨਸ 1 ਜਮਾ 4 ਮਾਈਨਸ 2। ਤਾਂ ਬੇਟਾ 120 ਵੀ ਜਮਾ ਦੇ 4 ਵੀ ਜਮਾ ਦੇ 124, ਮਾਈਨਸ ਦਾ 1 ਤੇ ਮਾਈਨਸ ਦੇ 2 ਮਾਈਨਸ ਦੇ 3, ਤਾਂ 124 ਮਾਈਨਸ 3 ਬਰਾਬਰ ਹੈ 121 ਉੱਤਰ ਆ ਗਿਆ। ਤਾਂ ਬੇਟਾ ਆਪਾਂ ਆਲਟਰਨੇਟਿਵ ਆਨਸਰ C ਦੇ ਵਿੱਚ 121 ਦਿੰਦਾ ਪਿਆ, ਅਸੀਂ C ਨੂੰ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 40। ਤਾਂ ਸਵਾਲ ਨੰਬਰ 40 ਵੀ ਬੇਟਾ ਧਿਆਨ ਦੇ ਨਾਲ ਦੇਖੋ ਤੁਸੀਂ। ਤਾਂ ਇਹਦੇ ਵਿੱਚ ਬੇਟਾ ਅਸੀਂ 73 ਬੋਡਮਾਸ ਰੂਲ ਦੇ ਅਕੋਰਡਿੰਗਲੀ ਪਹਿਲਾਂ ਭਾਗ ਕਰਾਂਗੇ, ਠੀਕ ਹੈ? ਤਾਂ ਇਹ ਆ ਗਿਆ 73 ਜਮਾ 238 ਬਟਾ 14, ਭਾਗ ਆ ਗਿਆ ਨਾ, ਮਾਈਨਸ 71, ਠੀਕ ਹੈ? ਤਾਂ ਆ ਬੇਟਾ ਆਪਾਂ ਦੇਖੋ 14 ਏਕਮ 14, 9 23, 14 7 98, ਇਹ ਜਦੋਂ 14 ਏਕਮ 14 ਤੇ 9 23 98, 14 7 98, ਤਾਂ ਇਹ ਬਣ ਗਿਆ 73 ਜਮਾ 17, ਪਹਿਲਾਂ ਜੋੜਾਂਗੇ 73 ਤੇ 17 90 ਮਾਈਨਸ 71, ਇਹ ਆ ਗਿਆ ਬਰਾਬਰ 19, ਠੀਕ ਹੈ ਬੇਟਾ? ਤਾਂ 19 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਆ D1 ਦੇ ਵਿੱਚ ਬੇਟਾ 19 ਦਿੰਦਾ ਪਿਆ, ਅਸੀਂ D1 option ਨੂੰ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 41, ਠੀਕ ਹੈ? ਤਾਂ ਸਵਾਲ ਨੰਬਰ 41 ਵੀ ਧਿਆਨ ਨਾਲ ਦੇਖੋ ਬੇਟਾ, ਛੋਟੇ ਛੋਟੇ ਸਟੈਪ ਹੈਗੇ ਇਹਦੇ ਵਿੱਚ, ਕੋਈ ਲੰਬੀ ਚੌੜੀ ਗੱਲ ਤਾਂ ਹੈ ਨਹੀਂਗੀ, ਠੀਕ ਹੈ? ਬੋਡਮਾਸ ਰੂਲ ਦੇ ਅਕੋਰਡਿੰਗਲੀ 93 ਜਮਾ 26 ਗੁਣਾ 3 ਮਾਈਨਸ 51, 26 ਤੇ 78 ਹੁੰਦੇ ਆ ਬੇਟਾ, ਠੀਕ ਹੈ? ਜਦ ਪਹਿਲਾਂ ਗੁਣਾ ਕਰਾਂਗੇ ਨਾ ਬੋਡਮਾਸ ਰੂਲ ਦੇ ਅਕੋਰਡਿੰਗਲੀ, 93 ਜਮਾ 78 ਘਟਾਓ 51, ਠੀਕ ਹੈ। ਤੇ ਆਹ ਦੋਵੇਂ ਜੋੜ ਦੇਵਾਂਗੇ ਬੇਟਾ, 16, ਇਹ ਆ ਗਿਆ 171 ਘਟਾਓ 51। ਤਾਂ 171 ਚੋਂ 51 ਘਟਾਵਾਂਗੇ ਤਾਂ ਇਹ ਉੱਤਰ ਆ ਜਾਊਗਾ 120, ਠੀਕ ਹੈ। ਤਾਂ ਅਸੀਂ ਦੇਖਦੇ ਹਾਂ C1 ਆ ਜਿਹੜਾ 120 ਉੱਤਰ ਦਿੰਦਾ ਪਿਆ, C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 41। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।